ਸਰ, ਅੱਜ ਤੁਸੀਂ ਪਿੰਡ ਪੱਖੋਵਾਲ ਆਏ ਸੀਗੇ, ਅਹ ਜੋ ਕਿ ਸਾਡੇ ਜੀ ਐਸਐਚਓ ਸੁਧਾਰ ਅਹ ਪਿੰਡ ਪੱਖੋਵਾਲ ਚ ਅੱਜ ਆਏ ਸੀਗੇ, ਤੇ ਆਪਾਂ ਇਹਨਾਂ ਤੋਂ ਜਾਣਾਂਗੇ ਵੀ ਇਹ ਕੀ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਆਏ ਜਾਂ ਕੋਈ ਇੱਥੇ ਕੋਈ ਹੋਰ ਸਮੱਸਿਆ ਵੀ ਸੀਗੀ, ਤੇ ਉਹਦੇ ਬਾਰੇ ਆਪਾਂ ਜਿਹੜੀ ਆ ਗੱਲ ਕਰਾਂਗੇ ਸਾਡੇ ਐਸਐਚਓ ਸੁਧਾਰ ਜੀਆਂ ਨਾਲ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਛਾ ਜੀ, ਗੱਲ ਜਿਹੜੀ ਇਹਨਾਂ ਨੇ ਕੀਤੀ ਆ ਬਾਈ ਜੀ ਨੇ, ਅਹ, ਨਸ਼ਿਆਂ ਬਾਰੇ ਪੁੱਛਿਆ ਵੀ ਨਸ਼ਿਆਂ ਬਾਰੇ, ਅਸੀਂ ਇਹਦੇ ਬਾਰੇ ਦੇਖੋ ਪਹਿਲਾਂ ਵੀ ਇੱਕ ਦਿਨ ਪਿੰਡ ਆਏ ਸੀਗੇ, ਉੱਥੇ ਵਧੀਆ ਹੁੰਗਾਰਾ ਮਿਲਿਆ ਸਾਨੂੰ, ਤੇ ਉਹਦੇ ਬਾਰੇ ਚਲੋ ਅਸੀਂ ਦੁਬਾਰਾ ਵੀ ਇਹੀ ਦੇਖਣ ਆਏ ਸੀਗੇ ਪੁਆਇੰਟ। ਅੱਜ ਅੰਦਰੂਨੀ ਤੌਰ ਤੇ ਆਪਣੀ ਪੰਚਾਇਤ ਦੇ ਸਪ- ਸੰਯੋਗ ਨਾਲ ਸਹਿਯੋਗ ਨਾਲ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਵੀ ਜਿਹੜੇ ਅੰਦਰ ਪੁਆਇੰਟਸ ਨੇ ਜਿੱਥੇ ਬੈਠ ਕੇ ਕੋਈ ਨਸ਼ਾ ਕਰਦਾ ਜਾਂ ਜਿੱਥੇ ਕੋਈ ਨਸ਼ਾ ਜਿਹੜਾ ਵਿਕਦਾ, ਸਾਡੀ ਇਹ ਸਲਾਹ ਬਣੀ ਸੀ ਵੀ ਅਸੀਂ ਅੰਦਰ ਪੁਆਇੰਟ ਵੀ ਉਹ ਚੈੱਕ ਕਰ ਲਈਏ ਅੰਦਰ ਨੇ ਜਿਹੜੇ ਪਿੰਡ ਦੇ ਅੰਦਰ ਜਿੱਥੇ ਬੈਠ ਕੇ ਨਸ਼ਾ ਕਰਦੇ ਆ, ਜ਼ਿਆਦਾ ਕ- ਕਰਨ ਦੀ ਜਾਂ ਵੇਚਣ ਦੀ ਗੱਲ ਵੀ ਆਉਂਦੀ ਆ।
ਜਿਹੜੇ ਪਿੰਡ ਦੇ ਅੰਦਰ ਆ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਇਹ ਪੁਆਇੰਟ ਵੀ ਚੈੱਕ ਕੀਤੇ, ਪਰ ਨਾਲ ਨਾਲ ਜਿਹੜਾ ਸਾਡੇ ਦੇਖਣ 'ਚ ਇਹ ਗੱਲ ਆਈ ਵੀ ਕੈਮਰਿਆਂ ਦੀ ਅ, ਜਿਹੜੀ ਅੱਜ ਕੱਲ ਕੈਮਰਿਆਂ ਦਾ ਸਾਡਾ ਬਹੁਤ ਫਾਇਦਾ ਹੁੰਦਾ ਅ, ਜਿਹੜਾ ਕ੍ਰਾਈਮ ਨੂੰ ਡਿਟੈਕਟ ਕਰਨ ਦਾ।
ਠੀਕ ਹੈ ਜੀ।
ਉਹਦੇ 'ਚ ਅਸੀਂ ਦੇਖਿਆ ਵੀ ਕੈਮਰਿਆਂ ਦੀ ਘਾਟ ਆ ਪਿੰਡ 'ਚ, ਵਿੱਚ ਬਹੁਤ ਵਧੀਆ ਪੁਆਇੰਟ ਨੇ ਜਿੱਥੇ ਕੈਮਰੇ ਲੱਗ ਸਕਦੇ ਆ, ਉਹ ਵੀ ਅਸੀਂ ਚੈੱਕ ਕੀਤੇ ਅੱਜ।
ਠੀਕ ਹੈ ਜੀ।
ਤੇ ਜਿਹੜੇ ਸਰਪੰਚ ਸਾਹਿਬ ਵੱਲੋਂ ਸਾਨੂੰ ਇੱਕ ਵਧੀਆ ਅ, ਇਹ ਗੱਲ ਦਾ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਕੈਮਰੇ ਵਧਾਵਾਂਗੇ, ਨਾਲੇ ਜਿਹੜੇ ਹੋਰ ਮੋਹਤਬਰ ਵਿਅਕਤੀ ਆ ਜਾਂ ਮਾਰਕੀਟ ਕਮੇਟੀ ਵਾਲੇ ਆ।
ਕੋਈ ਇਹਦਾ ਸਰ ਟਾਈਮ ਰੱਖਿਆ ਵੀ ਕਿੰਨੇ ਟਾਈਮ ਦੇ ਅੰਦਰ ਅੰਦਰ ਜਿਹੜੇ ਕੈਮਰੇ ਵੀ ਕੋਈ ਲੱਗਣ ਦਾ ਵੀ ਕਿੰਨੇ ਕੁ ਦਿਨਾਂ ਦੇ ਵਿੱਚ ਕੋਈ ਇਹ?
ਤੇ ਦੇਖੋ ਜੀ, ਏਦਾਂ ਵਾ ਜਿਹੜੀ ਤਾਂ ਅ, ਹੈਗੀ ਆ ਆਪਣੇ ਇਹ ਬੰਦੇ ਤਕਰੀਬਨ ਮਾਰਕੀਟ ਵਾਲੇ ਸੀਗੇ, ਪ੍ਰਾਈਵੇਟ ਬੰਦੇ ਸੀ।
ਠੀਕ ਹੈ ਜੀ।
ਹਫ਼ਤੇ ਦਾ ਟਾਈਮ ਉਹਨਾਂ ਨੇ ਕਿਹਾ ਵੀ ਆਪਾਂ ਲਵਾਵਾਂਗੇ, ਤੇ ਹਫ਼ਤੇ ਬਾਅਦ ਆਪਾਂ ਇੱਕ ਵਾਰੀ ਫੇਰ ਦੇਖਾਂਗੇ ਵੀ ਕਿੰਨਾ ਕੁ ਕਵਰ ਹੋ ਗਿਆ ਏਰੀਆ ਆਪਣਾ ਕੈਮਰਾਜ਼ ਨਾਲ।
ਠੀਕ ਹੈ ਜੀ।
ਜੇ ਉਸ ਤੋਂ ਬਾਅਦ ਵੀ ਕਮੀ ਪੇਸ਼ੀ ਹੋਊਗੀ ਉਹ ਵੀ ਚੈੱਕ ਕਰਾਂਗੇ, ਤੇ ਅਸੀਂ ਆਪਦੇ ਵੱਲੋਂ ਵੀ ਸਰ- ਪੰਚਾਇਤ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਸਹਿਯੋਗ ਨਾਲ ਇਹ ਚ- ਚੀਜ਼ ਹੋ ਸਕੇ।
ਠੀਕ, ਧੰਨਵਾਦ ਕਰਦੇ ਹਾਂ ਜੀ ਅਸੀਂ ਐਸਐਚਓ ਸੁਧਾਰ ਜੀਆਂ ਦਾ। ਇੱਕ ਇੱਥੇ ਦੱਸਣ ਵਾਲੀ ਗੱਲ ਆ ਵੀ ਸਾਡੇ ਅੱਡੇ ਪੱਖੋਵਾਲ 'ਚ ਟ੍ਰੈਫਿਕ ਦੀ ਸਮੱਸਿਆ ਸੀਗੀ ਵੀ ਉਹ ਵੀ ਹੱਲ ਹੋਈ ਆ। ਉਹ ਵੀ ਸਾਨੂੰ ਮਤਲਬ ਭਰੋਸਾ ਦਵਾਇਆ ਅੱਡਾ ਯੂਨੀਅਨ ਨੂੰ ਵੀ ਤੇ ਪੰਚਾਇਤ ਨੂੰ ਵੀ ਸਰ ਨੇ ਵੀ ਜਿਹੜਾ ਇਹ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਪਾਸੇ ਵੀ ਜਿਹੜੀ ਪੂਰੀ ਆ ਇਹ ਸਾਰੀ ਰਲ ਮਿਲ ਕੇ ਅੱਡਾ ਯੂਨੀਅਨ ਦੇ ਸਹਿਯੋਗ ਦੇ ਨਾਲ ਤੇ ਪੰਚਾਇਤ ਦੇ ਸਹਿਯੋਗ ਨਾਲ ਉਸ ਮਤਲਬ ਜਿਹੜਾ ਮਸਲਾ ਸੀਗਾ ਉਹ ਦੁਕਾਨਦਾਰਾਂ ਦੇ ਵੱਲੋਂ ਕੁਝ ਰੇਹੜੀਆਂ ਦਾ ਤੇ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਸਮਾਨ ਆ ਉਹ ਮਤਲਬ ਅੱਗੇ ਤੱਕ ਸੀਗਾ ਜੀ।
ਠੀਕ ਹੈ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੀ ਕੀ ਤੁਸੀਂ ਵੀ ਸਾਨੂੰ ਭਰੋਸਾ ਦਿਵਾਉਂਦੇ ਹੋ ਜੀ ਵੀ ਇਸ ਤਰ੍ਹਾਂ ਉਹ ਸਾਡਾ ਮਸਲਾ ਹੱਲ ਹੋਇਆ ਰਹੂਗਾ?
ਦੇਖੋ ਜੀ, ਉਹਦੇ ਵਿੱਚ ਸ- ਬਹੁਤ ਵਧੀਆ ਗੱਲ ਹੈ ਜਿਹੜੀ ਇਲੀਗਲ ਇਨਕਰੋਚਮੈਂਟ ਜਿਹੜਾ ਆਪਾਂ ਨਜਾਇਜ਼ ਕਬਜ਼ਾ ਕਹਿ ਦਿੰਦੇ ਆ, ਉਹ ਚੀਜ਼ ਦੇ ਵਿੱਚ ਇਸ ਪ- ਪੰਚਾਇਤ ਪੱਖੋਵਾਲ ਨੇ, ਸਰਪੰਚ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਹਾਂਜੀ। ਠੀਕ ਹੈ ਜੀ।
ਉਸ ਉਪਰਾਲੇ ਦੇ ਲਈ ਅਸੀਂ ਸਪੋਰਟ ਲਈ ਅਸੀਂ ਇੱਥੇ ਅੱਜ ਵੀ ਪਹੁੰਚੇ ਆ, ਤੇ ਪਹਿਲਾਂ ਵੀ ਸਾਡੇ ਨਾਲ ਇਹਨਾਂ ਦੀ ਗੱਲ ਹੋ ਗਈ ਸੀ, ਇਹਨਾਂ ਨੇ ਇੱਕ ਦੋ ਬੰਦੇ ਪਰੇਸ਼ਾਨ ਕਰਦੇ ਨੰਬਰ ਦਿੱਤੇ ਸੀਗੇ।
ਠੀਕ ਹੈ ਜੀ।
ਪਰ ਠੀਕ ਆ, ਬਿਲਕੁਲ ਠੀਕ ਆ, ਜਿਹੜੇ ਬੰਦਿਆਂ ਦੀ ਸੀਗੀ ਉਹਨਾਂ ਨੇ ਵੀ ਇਸ ਗੱਲ ਨੂੰ ਮੰਨ ਲਿਆ ਕਿ ਅਸੀਂ ਇੱਥੇ ਨਹੀਂ ਅਸੀਂ ਆਪਦਾ ਨਜਾਇਜ਼ ਕੋਈ ਰੇਹੜੀ ਲਗਾਵਾਂਗੇ।
ਠੀਕ ਹੈ ਜੀ।
ਮਤਲਬ ਦੋਨੇ ਪਾਸੇ ਹੀ ਠੀਕ ਆ, ਜੇ ਕੋਈ ਖਰਾਬ ਕਰੂਗਾ ਤਾਂ ਫਿਰ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਉੱਥੇ।
ਠੀਕ ਹੈ, ਧੰਨਵਾਦ ਕਰਦੇ ਹਾਂ ਜੀ ਐਸਐਚਓ ਸੁਧਾਰ ਜੀਆਂ ਦਾ।
ਉਹਦੇ ਨਾਲ।
ਤੇ ਸਾਡੇ ਨਾਲ ਸਰਪੰਚ ਨੇ ਜੀ ਪੱਖੋਵਾਲ ਤੋਂ। ਆਪਾਂ ਜੀ ਖੁਸ਼ ਹੋ ਤੁਸੀਂ ਮਤਲਬ ਪ੍ਰਸ਼ਾਸਨ ਤੋਂ?
ਮੈਂ ਕਹਿੰਦਾ ਪ੍ਰਸ਼ਾਸਨ ਦੇ ਪੂਰੇ ਖੁਸ਼ ਹਾਂ ਜੀ।
ਠੀਕ ਹੈ ਜੀ।
ਦੇਖੋ ਮੈਂ ਕਹਿੰਦਾ ਜੀ ਫੋਨ ਇੱਕ ਵਾਰੀ ਫੋਨ ਕਰਦੇ ਆ, ਜਦੋਂ ਹੀ ਪਹੁੰਚ ਜਾਂਦੇ ਨੇ ਵੀਰ ਜੀ ਹੁਣੀ।
ਸਾਥ ਦੇ ਰਿਹਾ ਪ੍ਰਸ਼ਾਸਨ ਤਾਂ? ਠੀਕ ਹੈ।
ਬਹੁਤ ਸਹਿਯੋਗ ਕਰ ਰਹੇ ਆ, ਇਹਨਾਂ ਦੇ ਸਹਿਯੋਗ ਨਾਲ ਹੀ ਕੰਮ ਹੋਇਆ, ਨਹੀਂ ਆਪਾਂ ਨੂੰ ਤਾਂ ਤੁਹਾਨੂੰ ਪਤਾ ਹੀ ਆ।
ਕਿੰਨੀ ਹਰਾਸਮੈਂਟ ਹੁੰਦੀ ਸੀ।
ਤੇ ਬਾਕੀ ਜਿਹੜੇ ਨਸ਼ੇ ਵਾਲੇ ਭਰਾ ਨੇ, ਉਹਨਾਂ ਨੂੰ ਵੀ ਸਾਡੇ ਸਾਨੂੰ ਬਹੁਤ ਵਧੀਆ ਗੱਲ ਲੱਗੀ ਐਸਐਚਓ ਸਾਹਿਬ ਦੀ। ਇਹ ਕਹਿੰਦੇ ਵੀ ਜਿਹੜੇ ਇੱਕ ਨਸ਼ਾ ਕਰ ਰਹੇ ਨੇ ਨੌਜਵਾਨ, ਵੀ ਉਹ ਆਪਦਾ ਘਰ ਵਾਪਸੀ ਕਰਨ ਦੇ ਕਰਨ ਦੇ ਲਈ ਅ, ਆਉਣ ਤੇ ਅਸੀਂ ਉਹਨਾਂ ਦਾ ਸਹਿਯੋਗ ਦੇਵਾਂ ਕਰਾਂਗੇ ਮਤਲਬ। ਠੀਕ ਹੈ ਨਾ ਜੀ ਗੱਲ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਕਰਾਂਗੇ ਕਰਾਂਗੇ ਜੀ।
ਜਿਹੜੇ ਨੌਜਵਾਨ ਗਲਤ ਰਾਹ ਤੇ ਪਏ ਹੋਏ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਵੀ ਉਹ ਮਤਲਬ ਆਓ ਤੇ ਉਹਨਾਂ ਦਾ ਰਲ ਮਿਲ ਕੇ ਜਿਵੇਂ ਉਹਨੂੰ ਕੋਈ ਦਵਾਈ ਦੀ ਲੋੜ ਆ, ਕੋਈ ਹੋਰ ਇਲਾਜ ਦੀ ਲੋੜ ਆ, ਵੀ ਉਹ ਵੀ ਕਰਵਾਇਆ ਜਾਊਗਾ। ਧੰਨਵਾਦ।